ਚੀਮਾ ਖੁਰਦ ਵਿਖੇ ਤੀਹ ਮਾਰਚ ਨੂੰ ਕੰਨ, ਨੱਕ ਅਤੇ ਗਲੀ ਦੀਆਂ ਬਿਮਾਰੀਆਂ ਦਾ ਮੁਫਤ ਚੈੱਕਅਪ ਲਗਾਇਆ ਜਾਵੇਗਾ। ਡਾਕਟਰ ਜਸਵਿੰਦਰ ਚੀਮਾ। ਹਲਕਾ ਫਿਲੌਰ ਦੇ ਪਿੰਡ ਚੀਮਾ ਖੁਰਦ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਨੇੜੇ ਅਪਰਾ ਦੇ ਇਤਿਹਾਸਿਕ ਤੇ ਪਵਿੱਤਰ ਅਸਥਾਨ ਗੁਰਦੁਆਰਾ ਅਵਧੂਤ ਸਾਹਿਬ ਜੀ ਮਸਤ ਗੁਰਦੇਵ ਜੀ ਵਿਖੇ ਕੰਨ, ਨੱਕ ਅਤੇ ਗਲੀ ਦੀਆਂ ਬਿਮਾਰੀਆਂ ਦਾ ਮੁਫਤ ਚੈੱਕਅਪ ਕੈਂਪ ਪ੍ਰੋਫੈਸਰ ਸੁਖਵਿੰਦਰ ਸਿੰਘ ਸੇਰਗਿੱਲ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਤੀਹ ਮਾਰਚ ਦਿਨ ਐਤਵਾਰ ਨੂੰ ਲਗਾਇਆ ਜਾਵੇਗਾ, ਜਿਹਦੇ ਵਿੱਚ ਡਾਕਟਰ ਮਹਿਕ ਅਰੋੜਾ M M B S, E N T specialist ਦੀ ਟੀਮ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਚੈੱਕਅਪ ਕਰੇਗੀ। ਇਸ ਦੀ ਜਾਣਕਾਰੀ ਬਲਵਿੰਦਰ ਸਿੰਘ ਯੂ ਕੇ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ ਅਤੇ ਐਨ ਆਰ ਆਈ, ਜਸਵਿੰਦਰ ਚੀਮਾ ਨੇ ਦਿੱਤੀ। ਉਹਨਾਂ ਨੇ ਇਸ ਮੌਕੇ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਓ ਜੀ। ਰਿਪੋਰਟ ਅਜੇ ਸਿੰਘ ਨਾਗੀ ਦੀ, ਫਿਲੌਰ ਤੋਂ Doaba news ਚੌਵੀ shan ਲਈ ਵਿਸ਼ੇਸ਼ ਰਿਪੋਰਟ।
ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ, ਸਿੱਧ ਆਸਣ ਸਭ ਜਗਤ।